ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਪਿਛਲੇ ਐਪੀਸੋਡ 'ਚ ਅਸੀਂ ਗੱਲਬਾਤ ਕੀਤੀ ਸੀ ਅੰਕ ਜੋਤਿਸ਼ ਦੀ ਤੇ ਸਾਡੇ ਵਿਊਅਰਸ ਨੇ ਬਹੁਤ ਹੀ ਪਿਆਰ ਦਿੱਤਾ ਉਹਨੂੰ, ਕਿਉਂਕਿ ਇਹ ਨਵੀਂ ਇੱਕ ਸਾਇੰਸ ਹੈ, ਲੋਕ ਇਹਨੂੰ ਜਾਣਨਾ ਚਾਹੁੰਦੇ ਹੈ, ਇਹਦੇ ਵਿੱਚ ਖੁੱਭਣਾ ਚਾਹੁੰਦੇ ਨੇ, ਇਹਦੇ ਵਿੱਚੋਂ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕੱਢਣਾ ਚਾਹੁੰਦੇ ਨੇ। ਸੋ ਕਈਆਂ ਨੂੰ ਕਾਫੀ ਇੰਟਰਸਟ ਹੈ ਤੇ ਕ- ਅ, ਲੋਕਾਂ ਦੇ ਕਮੈਂਟਸ ਵੀ ਆਏ ਔਰ ਸਰ ਨੂੰ ਕਾਲਸ ਵੀ ਆਈਆਂ। ਸੋ ਅੱਜ ਅਸੀਂ ਇੱਕ ਹੋਰ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਅੰਕ ਜੋਤਿਸ਼ ਦੇ ਹਿਸਾਬ ਨਾਲ ਦੋ ਹਜ਼ਾਰ ਪੱਚੀ ਕਿੱਦਾਂ ਨਿਕਲ ਸਕਦਾ ਹੈ ਹਰ ਜਾਤਕ ਦੇ ਲਈ ਔਰ ਇਨ ਜਨਰਲ ਕਿੱਦਾਂ ਦਾ ਰਹੇਗਾ। ਸੋ ਇਸੇ ਟੌਪਿਕ ਤੇ ਅੱਜ ਬ- ਗੱਲਬਾਤ ਕਰਾਂਗੇ। ਸਟੂਡੀਓ ਦੇ ਵਿੱਚ ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਆਈ ਪੀ ਸਿੰਘ, ਜਿਹੜੀ ਜੋ ਕਿ ਗੋਲਡ ਮੈਡਲਿਸਟ ਨੇ ਤੇ ਬਹੁਤ ਹੀ ਮੰਨੇ ਪਰਮੰਨੇ ਨੇ, ਬਹੁਤ ਇਹਨਾਂ ਦਾ ਨਾਮ ਸੁਣਿਆ ਹੈ ਤੇ ਅਸੀਂ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਸਟੂਡੀਓ ਦੇ ਵਿੱਚ ਬੁਲਾਇਆ ਹੈ ਤੇ ਚਰਚਾ ਕਰਨ ਲਈ ਕਿ ਦੋ ਹਜ਼ਾਰ ਪੱਚੀ ਇਨ ਜਨਰਲ ਲੋਕਾਂ ਦੇ ਲਈ ਕਿੱਦਾਂ ਦਾ ਰਹੇਗਾ ਤੇ ਕੀ ਕੀ ਵਾਪਰ ਸਕਦਾ ਹੈ ਦੁਨੀਆ ਦੇ ਵਿੱਚ, ਦੇਸ਼ ਭਰ ਦੇ ਵਿੱਚ। ਸਵਾਗਤ ਕਰ ਲੈਂਦੇ ਇਹਨਾਂ ਦਾ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਸਰ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਵਧੀਆ।
ਸਰ, ਜਿਵੇਂ ਤੁਹਾਨੂੰ ਦੱਸਿਆ ਕਿ ਇੰਟਰੋ 'ਚ ਦੋ ਹਜ਼ਾਰ ਪੱਚੀ ਇਨ ਨਿਊਮਰੋਲੋਜੀ ਬੇਸਿਸ ਕਿੱਦਾਂ ਰਹੇਗਾ?
ਬਿਲਕੁਲ। ਪਹਿਲੇ ਮੈਂ ਤੁਹਾਡੀ ਇੱਕ ਗੱਲ ਨੂੰ ਕਰੈਕਟ ਕਰਨਾ ਚਾਹੁੰਦਾ ਕਿ ਤੁਸੀਂ ਇਹ ਵਰਡ ਯੂਜ਼ ਕੀਤਾ ਕਿ ਇਹ ਨਵੀਂ ਸਾਇੰਸ, ਇਹ ਨਵੀਂ ਸਾਇੰਸ ਨਹੀਂ ਹੈ।
ਹੂੰ
ਇਹ ਕਈ ਹਜ਼ਾਰਾਂ ਸਾਲ ਪਹਿਲਾਂ ਅੰਕ ਜੋਤਿਸ਼ ਜਿਹੜਾ ਇਹਦਾ ਇਜਾਦ ਹੋਇਆ।
ਬਟ ਸਰ, ਇਹ ਹੁਣ ਅੱਜ ਕੱਲ ਸੋਸ਼ਲ ਮੀਡੀਆ ਤੇ ਐਕਟਿਵ ਜ਼ਿਆਦਾ ਹੁਣ ਹੋਈ ਹੈ ਨਾ?
ਅ, ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵ ਹੋਇਆ ਕਿ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਵੀ ਇੱਕ ਕੋਈ ਸਾਇੰਸ ਹੈ, ਇਹ ਵੀ ਕੋਈ ਇੱਕ ਸ਼ਾਸਤਰ ਹੈ ਜਾਂ ਇਹ ਵੀ ਕੋਈ ਨਮਰੋਲੋਜਿਸਟ ਵੀ ਕੋਈ ਚੀਜ਼ ਹੁੰਦਾ ਹੈ।
ਹੂੰ ਜੀ। ਹੂੰ
ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਨੰਬਰਸ ਦੇ ਨਾਲ ਜੁੜਿਆ ਹੋਇਆ ਹੈ। ਜਿੱਦਾਂ ਹਰ ਜਗ੍ਹਾ 'ਤੇ ਤੁਹਾਡਾ ਨੰਬਰ ਹੈ, ਇਹ ਉਸ ਕਰਕੇ ਹੈ। ਪਰ ਇਹ ਕਈ ਹਜ਼ਾਰ ਸਾਲ ਪਹਿਲਾਂ ਤੋਂ ਹੀ ਅੰਕ ਸ਼ਾਸਤਰ ਜਿਹੜਾ ਹੈਗਾ ਇਹ ਚੱਲਦਾ ਆ ਰਿਹਾ। ਲੇਕਿਨ ਹੁਣ ਜਿਹਨੂੰ ਮੈਂ ਇਹ ਵਰਡ ਯੂਜ਼ ਕਹਿ ਸਕਦਾ ਕਿ ਸੋਸ਼ਲ ਮੀਡੀਆ ਕਰਕੇ ਇਹ ਲੋਕਾਂ ਦੇ ਵਿੱਚ ਜਿਹੜਾ ਹੁਣ ਜ਼ਿਆਦਾ ਪ੍ਰਚਲਿਤ ਹੋ ਗਿਆ।
ਹੂੰ
ਬਟ ਇਹ ਬਹੁਤ ਪੁਰਾਣੀ ਸਾਇੰਸ ਹੈ, ਬਹੁਤ ਪੁਰਾਣਾ ਗਿਆਨ ਹੈ, ਬਹੁਤ ਹੀ ਸਾਡੇ 'ਤੇ ਨੰਬਰਾਂ ਦਾ ਜਾਂ ਅੰਕਾਂ ਦਾ ਬੜਾ ਸਾਰਾ ਬਲੈਸਿੰਗ, ਜਿਹਨੂੰ ਮੈਂ ਕਹਿੰਦਾ ਆਸ਼ੀਰਵਾਦ ਹੈ।
ਹੂੰ ਜੀ।
ਹੁਣ ਤੁਸੀਂ ਗੱਲ ਕੀਤੀ ਹੈ ਕਿ ਦੋ ਹਜ਼ਾਰ ਪੱਚੀ, ਹੁਣ ਜਿਹੜਾ ਦੋ ਹਜ਼ਾਰ ਪੱਚੀ ਹੈ, ਪਹਿਲੇ ਤਾਂ ਮੈਂ ਤੁਹਾਡੇ ਆਡੀਅੰਸ ਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਇਸ ਨੂੰ ਆਪਾਂ ਕਿਹੜਾ ਸਾਲ ਮੰਨਾਂਗੇ, ਇਹ ਕਿੱਦਾਂ ਕੱਢਿਆ ਜਾਂਦਾ।
ਜੀ।
ਪਹਿਲੇ ਅਸੀਂ ਉਸ ਮੁੱਦੇ 'ਤੇ ਗੱਲ ਕਰਦੇ ਹਾਂ।
ਹੂੰ ਜੀ।
ਦੋ ਹਜ਼ਾਰ ਪੱਚੀ ਜਿਹੜਾ ਹੈਗਾ, ਜਿੱਦਾਂ ਇਹ ਦੋ ਹਜ਼ਾਰ ਪੱਚੀ ਲਿਖਿਆ ਹੈ ਕਿ ਇਹਨੂੰ ਜਦੋਂ ਆਪਾਂ ਟੋਟਲ ਕਰਦੇ ਹਾਂ, ਦੋ ਪਲੱਸ ਜ਼ੀਰੋ ਪਲੱਸ ਦੋ ਪਲੱਸ ਪੰਜ, ਇਹਦਾ ਜਿਹੜਾ ਟੋਟਲ ਸਮ ਆ ਗਿਆ ਉਹ ਆ ਗਿਆ ਨੌਂ।
ਹੂੰ
ਦੋ ਹਜ਼ਾਰ ਪੱਚੀ ਜਿਹੜਾ ਹੈਗਾ ਇਹ ਨੌ ਨੰਬਰ ਨੂੰ ਪ੍ਰੈਜ਼ੈਂਟ ਕਰਦਾ।
ਜੀ।
ਨੌ ਨੰਬਰ ਜਿਹੜਾ ਹੈਗਾ, ਜੇ ਆਪਾਂ ਇਹਨੂੰ ਸਟਾਰ ਦੇ ਨਾਲ ਕਨੈਕਟ ਕਰੀਏ, ਇਹ ਪ੍ਰੈਜ਼ੈਂਟ ਕਰਦਾ ਹੈ ਜੀ ਮੰਗਲ ਨੂੰ।
ਜਿਵੇਂ ਪਿਛਲਾ ਸਾਲ ਸੀਗਾ, ਕਹਿੰਦੇ ਸ਼ਨੀ ਦਾ ਸਾਲ ਹੈ। ਓਕੇ।
ਹਾਂ, ਹੁਣ ਪਹਿਲੇ ਮੈਂ ਚਲੋ ਇੱਕ ਹੋਰ ਐਕਸਪਲੇਨ ਕਰ ਦਿੰਦਾ ਆਡੀਅੰਸ ਨੂੰ ਕਿ ਜਿਹੜਾ ਨੰਬਰ ਇੱਕ ਹੈ, ਇਹ ਪ੍ਰੈਜ਼ੈਂਟ ਕਰਦਾ ਹੈ ਸੂਰਿਆ ਨੂੰ।
ਹੂੰ ਅੱਛਾ ਜੀ।
ਜਿਹੜਾ ਨੰਬਰ ਦੋ ਹੈ, ਇਹ ਪ੍ਰੈਜ਼ੈਂਟ ਕਰਦਾ ਹੈ ਚੰਦਰ ਨੂੰ।
ਹੂੰ।
ਜਿਹੜਾ ਨੰਬਰ ਤਿੰਨ ਹੈ, ਇਹ ਪ੍ਰੈਜ਼ੈਂਟ ਕਰਦਾ ਹੈ ਬ੍ਰਹਸਪਤੀ ਜੀ ਨੂੰ, ਗੁਰੂ ਨੂੰ ਜਿਹਨੂੰ ਅਸੀਂ ਕਹਿ ਦਿੰਦੇ ਹਾਂ।
ਹੂੰ।
ਨੰਬਰ ਚਾਰ ਜਿਹੜਾ ਹੈਗਾ, ਉਹ ਰਾਹੂ ਨੂੰ ਪ੍ਰੈਜ਼ੈਂਟ ਕਰਦਾ ਨੰਬਰ ਜਿਹੜਾ ਪੰਜ ਹੈ, ਇਹ ਪ੍ਰੈਜ਼ੈਂਟ ਕਰਦਾ ਬੁੱਧ ਨੂੰ।
ਜੀ। ਹੂੰ।
ਨੰਬਰ ਜਿਹੜਾ ਛੇ ਹੈ, ਇਹ ਪ੍ਰੈਜ਼ੈਂਟ ਕਰਦਾ ਸ਼ੁੱਕਰ ਨੂੰ, ਸ਼ੁਕਰਾ।
ਜੀ।
ਨੰਬਰ ਸੱਤ ਜਿਹੜਾ ਹੈਗਾ, ਇਹ ਪ੍ਰੈਜ਼ੈਂਟ ਕਰਦਾ ਕੇਤੂ ਨੂੰ।
ਹੂੰ।
ਨੰਬਰ ਅੱਠ ਜਿਹੜਾ ਹੈਗਾ, ਇਹ ਪ੍ਰੈਜ਼ੈਂਟ ਕਰਦਾ ਸ਼ਨੀ ਨੂੰ। ਜਿੱਦਾਂ ਤੁਸੀਂ ਕਿਹਾ ਕਿ ਪਿਛਲਾ ਸਾਲ ਸ਼ਨੀ ਨੂੰ ਪ੍ਰੈਜ਼ੈਂਟ ਕਰਦਾ ਸੀ, ਤੇ ਉਹ ਦੋ ਹਜ਼ਾਰ ਚੌਵੀ ਜਦੋਂ ਆਪਾਂ ਇਹਦਾ ਟੋਟਲ ਸਮ ਕਰਦੇ ਹਾਂ ਤੇ ਇਹ ਅੱਠ ਤੇ ਆਏਗਾ, ਤੇ ਅੱਠ ਪ੍ਰੈਜ਼ੈਂਟ ਕਰਦਾ ਹੈ ਸ਼ਨੀ ਜੀ ਨੂੰ।
ਹੂੰ। ਜੀ। ਹੂੰ। ਜੀ।
ਹੁਣ ਜਿਹੜਾ ਦੋ ਹਜ਼ਾਰ ਪੱਚੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਸ ਸਾਲ ਦੇ ਵਿੱਚ ਅਸੀਂ ਐਂਟਰ ਹੋ ਗਏ ਹਾਂ, ਇਹ ਪ੍ਰੈਜ਼ੈਂਟ ਕਰਦਾ, ਜਿੱਦਾਂ ਮੈਂ ਹੁਣੇ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸਿਆ, ਦੋ ਪਲੱਸ ਦੋ ਪਲੱਸ ਪੰਜ is equal to ਨੌਂ।
ਜੀ।
ਇਹ ਪ੍ਰੈਜ਼ੈਂਟ ਕਰਦਾ ਮੰਗਲ ਨੂੰ।
ਹੂੰ।
ਹੁਣ ਮੰਗਲ ਜਿਹੜਾ ਹੈਗਾ, ਇਹ ਹੈਗਾ ਐਨਰਜੀ ਵਾਲਾ ਪਲੈਨਟ। ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ ਇਹਦੇ ਅੰਦਰ, ਬਹੁਤ ਜ਼ਿਆਦਾ ਅਗਰੈਸਿਵਨੈਸ ਹੁੰਦੀ ਹੈ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ। ਤੇ ਇਹਦੇ ਵਿੱਚ ਇੱਕ ਅਗਰੈਸਿਵਨੈਸ ਜਾਂ ਇਹ 'ਚ ਐਨਰਜੀ ਜਿਹਨੂੰ ਕਹਿੰਦੇ ਆ, ਕਿਉਂਕਿ ਇਹਦਾ ਜਿਹੜਾ ਰੰਗ ਹੈ ਉਹ ਲਾਲ ਰੰਗ ਨੂੰ ਪ੍ਰੈਜ਼ੈਂਟ ਕਰਦਾ।
ਜੀ।
ਰੰਗ ਜਿਹੜਾ ਲਾਲ ਹੈ, ਇਹ ਵੀ ਐਨਰਜੀ ਨੂੰ ਪ੍ਰੈਜ਼ੈਂਟ ਕਰਦਾ।
ਖਤਰੇ ਦਾ ਵੀ ਹੁੰਦਾ ਸਰ।
ਖਤਰ ਦਾ ਖਤਰੇ ਦਾ ਕਾਰਨ ਜਿਹਨੂੰ ਕਿਹਾ ਜਾਂਦਾ ਹੈ ਕਿ ਇਹ ਲਾਲ ਦੇ ਉੱਤੇ ਹੁਣ ਰੁਕ ਜਾਓ, ਹੁਣ ਆਪਾਂ ਗੱਡੀ ਅੱਗੇ ਨਹੀਂ ਲੈਣੀ, ਨਹੀਂ ਤਾਂ ਐਕਸੀਡੈਂਟ ਹੋ ਜਾਏਗਾ।
ਜੀ। ਜੀ। ਬਿਲਕੁਲ।
ਇਸ ਕਰਕੇ ਇਹ ਲਾਲ ਰੰਗ ਨੂੰ ਪ੍ਰੈਜ਼ੈਂਟ ਕਰਦਾ ਹੈ ਮੰਗਲ ਨੂੰ। ਪਰ ਮੰਗਲ ਜਿਹੜਾ ਹੈ, ਮੰਗਲ ਕਾਰਿਆ ਦੇ ਵਿੱਚ ਵੀ ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ, ਅਸੀਂ ਕਹਿੰਦੇ ਮੰਗਲ ਕਾਰਿਆ, ਤੇ ਅਸੀਂ ਉਹ ਮੰਗਲ ਕਾਰਿਆ ਦੇ ਵਿੱਚ ਵੀ ਮੰਗਲ ਨੂੰ ਹੀ ਪ੍ਰੈਜ਼ੈਂਟ ਕਰਦੇ ਹਾਂ।
ਹੂੰ। ਹੂੰ।
ਹਰ ਜਗ੍ਹਾ ਦੇ ਉੱਤੇ ਜ਼ਿਆਦਾਤਰ ਸਪਿਰਚੁਅਲ ਜਗ੍ਹਾ ਦੇ ਅੰਦਰ ਜਿਹੜਾ ਲਾਲ ਰੰਗ ਨੂੰ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ, ਕਿਉਂਕਿ ਮੰਗਲ ਕਾਰਿਆ ਦੇ ਵਿੱਚ ਅਸੀਂ ਇਹਨੂੰ ਇਨਵੋਲਵ ਕਰ ਦਿੰਦੇ ਹਾਂ।
ਹੂੰ। ਜੀ।
ਹੁਣ ਅਸੀਂ ਦੁਬਾਰਾ ਮੁੱਦੇ ਦੇ ਉੱਤੇ ਆ ਗਏ। ਸਾਲ ਕਿਹੜਾ ਜਿਹੜਾ ਚੱਲ ਰਿਹਾ ਦੋ ਹਜ਼ਾਰ ਪੱਚੀ, ਇਹ ਪ੍ਰੈਜ਼ੈਂਟ ਕਰ ਰਿਹਾ ਨੌ ਨੰਬਰ ਨੂੰ ਜਾਂ ਮੰਗਲ ਨੂੰ।
ਹੂੰ।
ਤੇ ਇਸ ਸਾਲ ਦੇ ਵਿੱਚ ਅਗਰੈਸਿਵਨੈਸ ਜਿਹੜੀ ਹੈ ਉਹ ਪੂਰੇ ਵਰਲਡ ਵਾਈਜ਼ ਬਹੁਤ ਜ਼ਿਆਦਾ ਹੋਏਗੀ ਪਿਛਲੇ ਸਾਲ ਦੇ ਮੁਕਾਬਲੇ, ਜਿਹਨੂੰ ਮੈਂ ਇਹ ਵੀ ਕਹਿ ਸਕਦਾ ਕਿ ਕਮਿਊਨੀਕੇਸ਼ਨਸ ਦੇ ਅੰਦਰ ਗੈਪ ਰਹਿਣਗੇ, ਲੜਾਈਆਂ ਝਗੜੇ ਵੀ ਹੋਣਗੇ ਆਪਸ ਵਿੱਚ ਕੰਟਰੀਜ਼ ਦੇ ਨਾਲ ਕਮਿਊਨੀਕੇਸ਼ਨ ਦੀ ਪ੍ਰੋਬਲਮ, ਕਿਉਂਕਿ ਇਹਦੇ ਵਿੱਚ ਹਰ ਬੰਦਾ ਜਿਹੜਾ ਹੈ ਉਹ ਗੁੱਸੇ ਦੀ ਟੈਂਡੈਂਸੀ 'ਚ ਰਹੇਗਾ ਕਿ ਜੇ ਕੋਈ ਗੱਲ ਕਰਦਾ ਹੈ ਤੇ ਉਹਨੂੰ ਅੱਗੋਂ ਕ੍ਰਾਸ ਕੁਐਸਚਨਿੰਗ, ਤੇ ਉਹਦੇ ਨਾਲ ਕੀ ਹੁੰਦਾ ਹੈ, ਰਿਲੇਸ਼ਨਸ਼ਿਪ ਦਾ ਇਸ਼ੂ ਔਰ ਕਈ ਕੰਟਰੀਆਂ ਦੇ ਵਿੱਚ ਲੜਾਈ ਦੇ ਚਾਂਸਸ ਬਣ ਜਾਣਗੇ, ਐਸਾ ਕਲੈਸ਼ਿਸ ਵੱਧ ਜਾਣਗੇ, ਕੋਈ ਆਪਦਾਵਾਂ ਆਉਣਗੀਆਂ, ਮਿਸ ਹੈਪਨਿੰਗਸ ਵੀ ਹੋਣਗੀਆਂ।
ਹੂੰ। ਅੱਛਾ। ਹੂੰ। ਮਤਲਬ ਕਲੈਸ਼ਸ ਵੱਧ ਸਕਦੇ ਆ।
ਜਿੱਦਾਂ ਹੁਣ ਅਮੈਰੀਕਾ ਦੇ ਵਿੱਚ ਅਸੀਂ ਨਿਊਜ਼ ਸੁਣੀਆਂ ਕਿ ਕਿੰਨੇ ਹਜ਼ਾਰ ਏਕੜ ਜਗ੍ਹਾ ਦੇ ਵਿੱਚ ਅੱਗ ਲੱਗ ਗਈ ਜੰਗਲਾਂ ਦੇ ਵਿੱਚ ਔਰ ਕਿੰਨੀ ਦੇਰ ਲੱਗੀ ਰਹੀ।
ਹੂੰ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਇਹ ਮੰਗਲ ਦੇ ਨਾਲ ਪ੍ਰੈਜ਼ੈਂਟ ਕਰਦੀਆਂ।
ਸੋ ਇਹ ਸਾਰੇ ਪਲੈਨਟ ਦੇ ਕਰਕੇ ਇਦਾਂ ਹੋ ਰਿਹਾ। ਪ੍ਰਯਾਗਰਾਜ 'ਚ ਵੀ ਦੇਖਿਆ ਤੁਸੀਂ ਕਿੰਨੇ ਟੈਂਟ ਸੜ ਗਏ ਨੇ।
ਪਲੈਨਟ ਦੇ, ਯੈਸ, ਕਿੰਨੇ ਟੈਂਟ ਸੜ ਗਏ, ਇੰਨਾ ਇੰਤਜ਼ਾਮ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਿਸ ਹੈਪਨਿੰਗ, ਯੈਸ, ਮਿਸ ਹੈਪਨਿੰਗਸ ਜਿਹੜਾ ਹੈ ਉਹ ਕਿਉਂਕਿ ਇਹ ਹੈ ਅਗਰੈਸਿਵਨੈਸ, ਮਤਲਬ ਇਹ ਹੈ ਗਰਮ, ਗਰਮੀ ਦਾ ਜਾਤਕ।
ਹੂੰ ਹੂੰ ਦੋ ਸੌ ਦੇ ਕਰੀਬ ਟੈਂਟ ਹਾਂ ਸੜ ਗਏ। ਹੂੰ
ਔਰ ਇਸ ਸਾਲ ਦੇ ਵਿੱਚ ਹੈਲਥ ਨੂੰ ਲੈ ਕੇ ਅਗਰ ਜਿਹੜੇ ਪਰਸਨ ਹੈਲਥ ਦੇ ਵਿੱਚ ਹੈਗੇ ਆ, ਕੰਮ ਕਰ ਰਹੇ ਆ, ਉਹਨਾਂ ਲਈ ਇਹ ਸਾਲ ਜਿਹੜਾ ਬਿਜ਼ਨਸ ਵਧੀਆ ਰਹੇਗਾ, ਕਿਉਂਕਿ ਹੈਲਥ ਇਸ਼ੂਜ਼ ਨੂੰ ਲੈ ਕੇ ਇਸ਼ੂਜ਼ ਆਉਣਗੇ। ਹਾਂ, ਪੋਜ਼ੀਟਿਵ ਪੁਆਇੰਟ ਦੇ ਵਿੱਚ ਅਗਰ ਦੇਖੀਏ ਤੇ ਲੋਕ ਆਪਣੀ ਫਿਟਨੈਸ ਵੱਲ ਬਹੁਤ ਧਿਆਨ ਦੇਣਗੇ।
ਅੱਛਾ ਜੀ।
ਯੈਸ, ਕਿਉਂਕਿ ਦੂਸਰੇ ਨੂੰ ਜਦੋਂ ਦੇਖਣਗੇ ਕਿ ਯਾਰ ਇਹ ਹੈਲਥ ਕਰਕੇ ਇਹਨੂੰ ਪ੍ਰੋਬਲਮ ਆ ਗਈ, ਤੇ ਉਹ ਅਲਰਟਨੈਸ 'ਚ ਚਲੇ ਜਾਣਗੇ, ਆਪਣੀ ਹੈਲਥ ਦਾ ਧਿਆਨ ਰੱਖਣਗੇ, ਹੈਲਥ ਦੇ ਵਿੱਚ ਫਿਟਨੈਸ ਨੂੰ ਧਿਆਨ ਦੇਣਗੇ।
ਓਕੇ।
ਬੜੀਆਂ ਅੱਛੀਆਂ ਚੀਜ਼ਾਂ ਵੀ ਇਹਦੇ 'ਚ ਆਉਣਗੀਆਂ, ਲੇਕਿਨ ਹਰ ਚੀਜ਼ ਦਾ ਪਲੱਸ ਮਾਈਨਸ ਜਿਹੜਾ ਉਹ ਚੱਲਦਾ।
ਹੂੰ
ਬਟ ਓਵਰਆਲ ਅਗਰ ਦੇਖਾ ਜਾਏਗਾ ਤੇ ਸਕਸੈਸ ਵੀ ਬਹੁਤ ਜਗ੍ਹਾ ਤੇ ਹੋਏਗੀ, ਲੋਕਾਂ ਦੇ ਅੰਦਰ ਕੰਮ ਕਰਨ ਦੀ ਜਿਹੜੀ ਤ੍ਰਿਸ਼ਨਾ ਉਹ ਵਧੇਗੀ, ਡੈਡੀਕੇਸ਼ਨਸ ਲੋਕੀ ਹੋ ਜਾਣਗੇ ਆਪਣੀਆਂ ਚੀਜ਼ਾਂ ਨੂੰ ਲੈ ਕੇ, ਡਿਸਿਪਲਿਨਨੈਸ ਦੀ ਤਰਫ ਵੀ ਚਲੇ ਜਾਣਗੇ।
ਅੱਛਾ। ਹੂੰ
ਨਾਈਨ ਦੀ ਅਗਰ ਮੈਂ ਓਵਰਆਲ ਗੱਲ ਕਰਾਂ, ਜਿਹੜਾ ਨੌ ਤੋਂ ਬਾਅਦ ਫਿਰ ਇੱਕ ਤੋਂ ਸਟਾਰਟ ਹੋ ਜਾਂਦੀ ਗਿਣਤੀ, ਅਗਲਾ ਜਿਹੜਾ ਸਾਲ ਹੈ ਉਹ ਇੱਕ ਨੂੰ ਪ੍ਰੈਜ਼ੈਂਟ ਕਰੇਗਾ, ਦੋ ਹਜ਼ਾਰ ਛੱਬੀ।
ਅੱਛਾ ਜੀ। ਜੀ।
ਨੌਵੇਂ ਸਾਲ ਨੂੰ ਅਸੀਂ ਨਿਊਮਰੋਲੋਜੀ ਦੇ ਵਿੱਚ ਇਹ ਵੀ ਕਹਿੰਦੇ ਹਾਂ ਕਿ ਇਹ ਤੁਹਾਡੇ ਆਡਿਟ ਦਾ ਸਾਲ ਹੈ।
ਅੱਛਾ।
ਜੋ ਤੁਸੀਂ ਆਪਣੇ ਪਿਛਲੇ ਅੱਠਾਂ ਸਾਲਾਂ ਦੇ ਵਿੱਚ ਕੀਤਾ, ਇਹ ਤੁਹਾਡਾ ਆਟੀ ਸ਼ਾਟੀ ਜਿਹਨੂੰ ਕਹਿ ਲਓ ਜਾਂ ਆਡਿਟ ਦਾ ਸਾਲ ਹੈ ਕਿ ਇਹਦੇ 'ਚ ਤੁਹਾਨੂੰ ਪੋਜ਼ੀਟਿਵ ਨੈਗੇਟਿਵ ਜੋ ਕੀਤੀਆਂ ਉਹਦੇ ਰਿਜ਼ਲਟ ਜ਼ਰੂਰ ਮਿਲਣਗੇ।
ਅੱਛਾ, ਮਤਲਬ ਕਾਟਾ ਛਾਟੀ ਹੋਣੀ ਉਹਦੀ। ਹੂੰ ਅੱਛਾ ਜੀ।
ਇਹ ਹੋ ਗਿਆ ਜਨਰਲ ਪ੍ਰੈਡਿਕਸ਼ਨ ਦੇ ਵਿੱਚ।
ਮਤਲਬ ਤੁਸੀਂ ਡਰਾ ਰਹੇ ਹੋ ਵਿਊਅਰਸ ਨੂੰ ਇਹ ਵੀ ਕਹਿ ਕੇ ਕਿ ਹੁਣ ਜੋ ਕੀਤਾ ਉਹ ਭੁਗਤਣ ਲਈ ਤਿਆਰ ਹੋ। <laughs> ਉਹ ਚਾਹੇ ਉਹ ਪੋਜ਼ਿਟਿਵ ਹੈ ਚਾਹੇ ਉਹ ਨੈਗੇਟਿਵ ਹੈ।
<laughs> ਦੇਖੋ, ਮੈਂ ਤਾਂ ਇਹ ਕਹਿੰਦਾ ਕਿ ਹਮੇਸ਼ਾ ਚੰਗਾ ਹੀ ਕਰੋ, ਪੋਜ਼ੀਟਿਵ ਕਰੋ, ਕਿ ਜਦੋਂ ਸਾਨੂੰ ਕੁਝ ਵੀ ਚੀਜ਼ਾਂ ਮਿਲਣ।
ਹੂੰ
ਹੁਣ ਦੇਖੋ, ਇਹ ਸਾਰੀਆਂ ਚੀਜ਼ਾਂ ਤੁਹਾਡੀ ਕਰਮਾਸ ਥਿਊਰੀ ਨਾਲ ਰਿਲੇਟਡ ਹੈ।
ਜੀ।
ਜੋ ਵੀ ਸਿਸਟਮ ਹੈ, ਜੋ ਕਰਮ ਅਸੀਂ ਕਰਦੇ ਹਾਂ, ਉਹਦਾ ਰਿਜ਼ਲਟ ਸਾਨੂੰ ਮਿਲਣਾ ਹੀ ਮਿਲਣਾ।
ਬਿਲਕੁਲ।
ਚੰਗੇ ਕਰਾਂਗੇ ਚੰਗਾ। ਜੇ ਮੈਂ ਇਹ ਕਹਿੰਦਾ ਕਿ ਜੇ ਕਿਸੇ ਪਰਸਨ ਨੂੰ ਕੋਈ ਘਾਟਾ ਪੈ ਰਿਹਾ ਜਾਂ ਲਾਸਿਸ ਹੋ ਰਿਹਾ, ਉਹ ਕਿਸੇ ਹੋਰ ਦਾ ਭਾਵੇਂ ਜਰੀਆ ਉਹ ਜ਼ਰੂਰ ਬਣ ਸਕਦਾ, ਪਰ ਉਹਨੂੰ ਜਿਹੜਾ ਘਾਟਾ ਪੈ ਰਿਹਾ ਉਹਦੇ ਕਰਮਾਂ ਨਾਲ ਹੀ ਪਿਆ, ਕਿ ਉਹ ਡੈਸਟਨੀ ਡਿਜ਼ਾਈਨ, ਇਹ ਵਰਡ ਮੈਂ ਹਰ ਵਾਰ ਹਰ ਜਗ੍ਹਾ ਤੇ ਬੋਲਦਾ ਕਿ ਉਸ ਵਿਧਾਤਾ ਨੇ ਤੁਹਾਡੀ ਕਿਤਾਬ ਦੇ ਵਿੱਚ ਸਾਰੀਆਂ ਚੀਜ਼ਾਂ ਲਿਖੀਆਂ, ਕਿ ਉਹ ਤੁਹਾਡੇ ਡਿਜ਼ਾਈਨ ਹੈ।
ਬਿਲਕੁਲ। ਹੂੰ ਹੂੰ
ਤੁਸੀਂ ਉਹ ਜੇ ਘਾਟਾ ਪਿਆ ਤੁਹਾਡੇ ਕਰਮਾਂ ਨਾਲ ਪਿਆ, ਜੇ ਤੁਹਾਨੂੰ ਪ੍ਰੋਫਿਟ ਵੀ ਹੋਇਆ ਤੁਹਾਡੇ ਕਰਮਾਂ ਨਾਲ ਹੋਇਆ।
ਹੂੰ
ਤੇ ਇਹ ਤੁਹਾਡਾ ਆਡਿਟ ਵਾਲਾ ਸਾਲ ਹੈ ਜੇ ਇਹਨੂੰ ਆਪਾਂ ਓਵਰਆਲ ਜਰਨਲ 'ਚ ਦੇਖੀਏ।
ਜੀ।
ਫਿਰ ਜਿਹੜਾ ਨਿਊਮਰੋਲੋਜੀ ਦੇ ਵਿੱਚ ਇੱਕ ਹੋਰ ਫੈਕਟਰ ਮੈਂ ਕਹਿੰਦਾ, ਪਰਸਨਲ ਈਅਰ।
ਹੂੰ।
ਪਰਸਨਲ ਈਅਰ ਦਾ ਮਤਲਬ ਹੋ ਗਿਆ ਕਿ ਤੁਹਾਡਾ ਕਸਟਮਾਈਜ਼ ਸਾਲ।
ਅੱਛਾ, ਮਤਲਬ ਇਹ ਪਾਰਟਿਕੂਲਰ ਇੱਕ ਇੰਡੀਵਿਜੂਅਲ ਦਾ, ਹਾਂ, ਦਾ ਆਹ ਵਾਲਾ ਸਾਲ ਕਿੱਦਾਂ ਰਹੇਗਾ?
ਇਹ ਹਾਂ, ਇੰਡੀਵਿਜੂਅਲ। ਹਾਂ, ਹੁਣ ਇੰਡੀਵਿਜੂਅਲ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਇਹ ਫੰਡਾ ਮੈਂ ਦੱਸਿਆ ਤੁਹਾਨੂੰ ਜਨਰਲ ਕਿ ਨੌਂ ਨੰਬਰ ਨੂੰ ਰੂਲ ਕਰ ਰਿਹਾ ਹੈ, ਨੌਂ ਨੰਬਰ ਦਾ ਇੰਪੈਕਟ ਪੂਰੇ ਵਰਲਡ ਵਾਈਜ਼ ਰਹੂਗਾ, ਸਾਢੇ ਸੱਤ ਸੌ ਕਰੋੜ ਜਨਤਾ ਦੇ ਉੱਤੇ ਇਹਦਾ ਪ੍ਰਭਾਵ ਰਹੇਗਾ ਨੌਂ ਨੰਬਰ, ਕਿਉਂਕਿ ਨੌਂ ਨੰਬਰ ਸਾਰੇ ਪਾਸੇ ਪੂਰੇ ਵਰਲਡ ਵਾਈਜ਼ ਹੈ।
ਓਕੇ। ਹੂੰ। ਹੂੰ। ਅੱਛਾ ਜੀ। ਹੂੰ।
ਹੁਣ ਆ ਗਿਆ ਜਿਹੜਾ ਪਰਸਨਲ ਈਅਰ ਦੀ ਮੈਂ ਜੇ ਗੱਲ ਕਰਾਂ, ਹੁਣ ਪਰਸਨਲ ਈਅਰ ਦੇ ਉੱਤੇ ਆ ਗਿਆ ਕਿ ਤੁਹਾਡਾ ਪਰਸਨਲ ਈਅਰ ਅਗਰ ਇਹ ਚੱਲ ਰਿਹਾ ਤੇ ਤੁਹਾਨੂੰ ਕਿਹੜੇ ਇੰਪੈਕਟ ਆਣਗੇ, ਉਹਦੇ ਉੱਤੇ ਆਪਾਂ ਗੱਲ ਕਰਦੇ ਹਾਂ। ਪਹਿਲੇ ਆਪਾਂ ਇਹ ਦੇਖੀਏ ਪਰਸਨਲ ਈਅਰ ਨਿਕਲਦਾ ਕਿੱਦਾਂ।
ਹੂੰ।
ਜਿਵੇਂ ਆਪਾਂ ਇੱਕ ਰੈਂਡਮਲੀ ਡੇਟ ਲੈ ਲੈਂਦੇ ਹਾਂ, ਤੁਸੀਂ ਆਪਣੀ ਵੀ ਕੱਢ ਲਓ, ਆਰਾਮ ਨਾਲ ਆਪਣੀ ਵੀ ਕੱਢ ਲੈਣਾ, ਕਾਪੀ ਪੈਨ ਲਿਖ ਕੇ ਆ ਫਾਰਮੂਲਾ ਜ਼ਰੂਰ ਲਿਖ ਲਓ।
ਮਤਲਬ ਕੋਈ ਦੇ- ਜਿਵੇਂ ਦੇਖ ਰਿਹਾ, ਉਹ ਉਵੇਂ ਹੀ ਕੱਢ ਸਕਦਾ ਦੇਖ ਕੇ।
ਹਾਂ, ਉਵੇਂ ਕੱਢੇਗਾ, ਮੈਂ ਬੜੇ ਸਿੰਪਲ ਤਰੀਕੇ ਨਾਲ, ਕਿਉਂਕਿ ਮੈਨੂੰ ਪੜ੍ਹਾਉਣ ਦਾ ਸਿਸਟਮ ਹੈਗਾ ਤੇ ਇਸ ਕਰਕੇ ਮੈਂ ਜਦੋਂ ਸਮਝਾਉਂਦਾ ਉਹ ਵੀ ਮੈਨੂੰ ਲੱਗਦਾ ਕਿ ਮੈਂ ਪੜ੍ਹਾ ਹੀ ਰਿਹਾ, ਤੇ ਜਦੋਂ ਗੱਲ ਵੀ ਕਰਦਾ ਤੇ ਮੈਨੂੰ ਇਹ ਹੁੰਦਾ ਵੀ ਪੂਰੀ ਐਕਸਪਲੇਨ ਕਰਨੀ ਚਾਹੀਦੀ ਹੈ ਐਂਡ ਤੱਕ ਕਿ ਉਹਨੂੰ ਕੋਈ ਡਾਊਟ ਨਾ ਰਵੇ, ਕਿਸੇ ਤਰ੍ਹਾਂ ਦਾ ਵੀ ਕੁਐਸਚਨ ਨਾ ਰਵੇ।
ਓਕੇ। ਹੂੰ। ਬਿਲਕੁਲ ਸਹੀ, ਬਿਲਕੁਲ ਸਹੀ।
ਤੁਸੀਂ ਕਿਸੇ ਆਪਣਾ ਜੇ ਪਰਸਨਲ ਈਅਰ ਕੱਢਣਾ ਹੈ ਤੇ ਇੱਕ ਰੈਂਡਮਲੀ ਆਪਾਂ ਡੇਟ ਆਫ ਬਰਥ ਲੈ ਲੈਂਦੇ ਹਾਂ twentieth July nineteen seventy five।
ਜੀ।
ਇਸ ਤਰ੍ਹਾਂ ਤੁਸੀਂ ਸਾਰੇ ਆਪਣੀ ਆਪਣੀ ਡੇਟ ਆਫ ਬਰਥ ਨੂੰ ਆਪਣਾ ਲਿਖ ਸਕਦੇ ਹੋ। ਹੁਣ ਇਹਦੇ 'ਚ ਅਗਰ ਤੁਸੀਂ ਦੋ ਹਜ਼ਾਰ ਪੱਚੀ ਆਪਾਂ ਅੱਜ ਦਾ ਸਾਲ ਉਸ ਬੰਦੇ ਦਾ ਕਿਹੜਾ ਚੱਲ ਰਿਹਾ ਉਹ ਜਦੋਂ ਅਸੀਂ ਕੱਢਣਾ ਹੈ ਤੇ ਤੁਸੀਂ ਇਹਦਾ ਟੋਟਲ ਕਰਨਾ ਹੈ ਟੂ, ਤੁਸੀਂ ਉੱਥੇ ਲਿਖਣਾ ਹੈ twentieth July two thousand twenty five।
ਅੱਛਾ, ਮਤਲਬ ਜਿਹੜੇ ਸੰਨ ਚ ਪੈਦਾ ਹੋਏ ਉਹ ਨਹੀਂ ਲਿਖਣਾ।
ਨਾ, ਤੁਸੀਂ ਉਹ ਲਿਖਣਾ ਹੈ ਜਿਹੜੇ ਸਾਲ ਬਾਰੇ ਤੁਸੀਂ ਕੱਢਣਾ ਹੈ, ਤੁਸੀਂ ਕਿਹੜੇ ਸਾਲ ਦਾ ਪਰਸਨਲ ਈਅਰ ਕੱਢਣਾ ਹੈ, ਤੁਹਾਨੂੰ ਈਅਰ ਦੇ ਉੱਤੇ ਉਹ ਸਾਲ ਲਿਖਣਾ ਚਾਹੀਦਾ ਜਾਂ ਲਿਖਣਾ ਪਵੇਗਾ, ਇਹ ਫਾਰਮੂਲਾ।
ਹੂੰ। ਅੱਛਾ। ਮਤਲਬ ਅ, ਅ, ਜਨਮ ਦੀ ਤਾਰੀਖ, ਮਹੀਨਾ ਔਰ ਅ, ਜਿਹੜਾ ਸਾਲ ਚੱਲ ਰਿਹਾ।
ਮੰਥ, ਹਾਂ ਹਾਂ, ਜਿਹੜਾ ਸਾਲ ਚੱਲ ਰਿਹਾ, ਤੁਹਾਡੀ ਡੇਟ ਉਹੀ ਰਹੇਗੀ, ਤੁਹਾਡਾ ਮੰਥ ਉਹੀ ਰਹੇਗਾ, ਲੇਕਿਨ ਈਅਰ ਤੁਸੀਂ ਜਿਹੜਾ ਕੱਢਣਾ ਉਹ ਤੁਹਾਡਾ ਜਿਹੜਾ ਈਅਰ ਹੈ ਕਰੰਟ, ਉਹ ਈਅਰ ਤੁਸੀਂ ਲਿਖ ਕੇ ਉਹਦਾ ਟੋਟਲ ਕਰਨਾ।
ਅੱਛਾ। ਮਤਲਬ ਹਰ ਸਾਲ ਕੱਢ ਸਕਦੇ ਹਾਂ ਅਸੀਂ।
ਹਰ ਸਾਲ ਤੁਸੀਂ ਆਪਣਾ ਪਰਸਨਲ ਈਅਰ ਕੱਢ ਸਕਦੇ ਹੋ। ਹੋਰ ਅੱਗੇ ਆਉਣ ਵਾਲੇ ਟਾਈਮ 'ਚ ਜੇ ਸਾਨੂੰ ਪਿਆਰ ਬਹੁਤ ਜ਼ਿਆਦਾ ਆਡੀਅੰਸ ਦਾ ਰਹਿੰਦਾ, ਮੈਂ ਤੁਹਾਨੂੰ ਅਗਲੇ ਵੀ ਫੰਡੇ ਦੱਸੂੰਗਾ ਕਿ ਕਿਹੜੇ ਪਰਸਨਲ ਈਅਰ ਦੇ ਵਿੱਚ ਕਿਸੇ ਨਾਲ ਕਿਸ ਤਰ੍ਹਾਂ ਦੇ ਵਾਕਿਆ ਹੁੰਦੇ ਆ ਤੇ ਉਹਨੂੰ ਆਪਾਂ ਕਿੱਦਾਂ ਬਚ ਸਕਦੇ ਹਾਂ।
ਹੂੰ।
ਹੁਣ ਇੱਥੇ ਆਪਾਂ ਆ ਗਿਆ ਜੀ twentieth July two thousand twenty five, ਇੱਥੇ ਆਪਾਂ ਇਹਦਾ ਕਰੰਟ ਇਸ ਬੰਦੇ ਦਾ ਪਰਸਨਲ ਈਅਰ ਕੱਢਣਾ।
ਹੂੰ।
ਹੁਣ ਇਹਦੇ 'ਚ ਵੀ ਇੱਕ ਫਾਰਮੂਲਾ ਹੋਰ ਹੈ। ਹੁਣ ਪਹਿਲੇ ਆਪਾਂ ਇਹਨੂੰ two plus zero plus seven plus two plus two plus five, ਇਹ ਆਪਾਂ ਸਾਰਾ ਟੋਟਲ ਕੀਤਾ। ਜਦੋਂ ਇਹ ਸਾਰਾ ਟੋਟਲ ਕੀਤਾ, ਇਹਦਾ ਸਮ ਟੋਟਲ ਆ ਗਿਆ ਅਠਾਰਾਂ। ਆਪਾਂ ਇਹਨੂੰ ਸਿੰਗਲ ਡਿਜਿਟ ਦੇ ਲੈ ਕੇ ਜਾਣਾ ਹੈ। ਇੱਕ plus ਅੱਠ is equal to nine।
ਹੂੰ।
ਇਸ ਬੰਦੇ ਦਾ, ਇਸ ਪਰਸਨ ਦਾ ਪਰਸਨਲ ਈਅਰ ਆਏਗਾ ਨੌਂ, ਨੌਂ, ਵੀ ਇਹ ਪਰਸਨ ਪਰਸਨਲ ਈਅਰ ਇਸ ਪਰਸਨ ਦਾ ਨੌਂ ਆਏਗਾ। ਯੂਨੀਵਰਸ ਦਾ ਵੀ ਪਰਸਨਲ ਈਅਰ ਨੌਂ ਆ ਗਿਆ, ਇਸ ਪਰਸਨ ਦਾ ਵੀ ਪਰਸਨਲ ਈਅਰ ਨੌਂ ਆ ਗਿਆ।
ਅੱਛਾ ਜੀ।
ਹੁਣ ਇਹਦੇ ਵਿੱਚ ਇੱਕ ਫਾਰਮੂਲਾ ਹੋਰ ਹੈ। ਹਰ ਬੰਦੇ ਦਾ ਨਿਊਮਰੋਲੋਜੀ ਦੇ ਹਿਸਾਬ ਨਾਲ ਜਿਹੜਾ ਪਰਸਨਲ ਈਅਰ ਹੈਗਾ, ਉਹ ਛੇ ਫਰਵਰੀ ਤੋਂ ਸ਼ੁਰੂ ਹੁੰਦਾ।
ਅੱਛਾ ਜੀ।
ਇਹਦਾ ਇੱਕ ਜਨਵਰੀ ਤੋਂ ਸ਼ੁਰੂ ਨਹੀਂ ਹੁੰਦਾ। ਇਹ ਵੀ ਇੱਕ ਫਾਰਮੂਲਾ ਲਿਖ ਲਓ।
ਇਹ ਕਿਉਂ?
ਹਾਂ, ਇਹ ਇੱਕ ਫਾਰਮੂਲਾ ਹੈਗਾ ਕਿਉਂਕਿ ਚਾਈਨੀਜ਼ ਕੈਲੰਡਰ ਦੇ ਨਾਲ ਇਹ ਕਨੈਕਟ ਹੁੰਦਾ, ਇਸ ਕਰਕੇ ਇਹਦੀ ਜਿਹੜੀ ਇੱਕ ਟੈਂਟੇਟਿਵ ਸੀ ਡੇਟ ਬਣਾਈ ਹੈ, ਉਹ ਬਣਾਈ ਹੈ ਛੇ ਫਰਵਰੀ।
ਓਕੇ ਓਕੇ, ਠੀਕ ਹੈ।
ਇਹਦਾ ਪਰਸਨਲ ਈਅਰ ਜਿਹੜਾ ਨੌਂ ਸਟਾਰਟ ਹੋਏਗਾ, ਉਹ ਛੇ ਫਰਵਰੀ ਤੋਂ ਸ਼ੁਰੂ ਹੋਏਗਾ ਇਸ ਪਰਸਨ ਦਾ। ਅਗਰ ਉਸ ਤੋਂ ਪਹਿਲਾਂ ਪੰਜ ਫਰਵਰੀ ਤੱਕ ਇਸ ਬੰਦੇ ਦਾ ਪਰਸਨਲ ਈਅਰ ਦੋ ਹਜ਼ਾਰ ਆਪਾਂ ਚੌਵੀ ਨੂੰ ਕਾਊਂਟ ਕਰਾਂਗੇ, ਜਿਹੜਾ ਕਿ ਇਹਦਾ ਅੱਠ ਮੰਨਿਆ ਜਾਏਗਾ।
ਹੂੰ।
ਇਸ ਪਰਸਨ ਦਾ ਪਰਸਨਲ ਈਅਰ ਅੱਠ ਮੰਨਿਆ ਜਾਏਗਾ ਜੇ ਪੰਜ ਫਰਵਰੀ ਤੋਂ ਪਹਿਲਾਂ, ਤੇ ਉਹਦੇ ਅੰਦਰ ਅੱਠ ਦੇ ਇੰਪੈਕਟ ਇਹਨੂੰ ਫਰਵਰੀ ਤੱਕ ਰਹਿਣਗੇ।
ਜੀ। ਜੀ।
ਇਹਦੀ ਜਿਹੜੀ ਜ਼ਿੰਦਗੀ ਦੇ ਵਿੱਚ ਨੌਂ ਦਾ ਇੰਪੈਕਟ ਆਏਗਾ ਛੇ ਆਫ ਫਰਵਰੀ ਤੋਂ।
ਅੱਛਾ ਜੀ।
ਯੈਸ। ਹੁਣ ਇਹਦੇ 'ਚ ਹੋਰ ਫਾਰਮੂਲਾ ਹੈਗਾ, ਬਹੁਤ ਡੀਪ ਚਲੇ ਜਾਂਦਾ। ਜਿਹੜਾ ਪਰਸਨਲ ਈਅਰ ਨੌਂ ਹੈ, ਇਹ ਹਮੇਸ਼ਾ ਤੇਰਾਂ ਮਹੀਨਿਆਂ ਦਾ ਹੁੰਦਾ।
ਅੱਛਾ।
ਇੱਕ ਹੋਰ ਫਾਰਮੂਲਾ ਆ ਗਿਆ।
ਓਕੇ।
ਜਿਹੜਾ ਪਰਸਨਲ ਈਅਰ ਇੱਕ ਹੈ, ਉਹ ਗਿਆਰਾਂ ਮਹੀਨਿਆਂ ਦਾ ਹੁੰਦਾ।
ਮਤਲਬ ਇਹ ਪੂਰੀ ਪੜ੍ਹਾਈ ਹੈ ਡੂੰਘੀ।
ਇਹ ਪੂਰੀ ਪੜ੍ਹਾਈ ਹੈ, ਪੂਰਾ ਮਤਲਬ ਇੱਕ ਸਿਸਟਮ ਹੈ, ਬਹੁਤ ਜ਼ਿਆਦਾ ਡੀਪ ਇੱਕ ਸਿਸਟਮ ਹੈ, ਜਿਹਦੇ ਤੋਂ ਅਸੀਂ ਪ੍ਰੈਡਿਕਸ਼ਨ ਕਰਦੇ ਹਾਂ, ਜਿਹਦੇ ਤੋਂ ਅਸੀਂ ਕੈਲਕੂਲੇਸ਼ਨਸ ਕਰਦੇ ਹਾਂ।
ਅੱਛਾ।
ਤੁਸੀਂ ਆਪਣੀ ਕੈਲਕੂਲੇਸ਼ਨਸ ਵੀ ਇਦਾਂ ਹੀ ਕਰ ਸਕਦੇ ਹੋ, ਸਿੰਪਲ ਜਿੱਦਾਂ ਮੈਂ ਦੱਸ ਰਿਹਾ। ਅਸੀਂ ਵੀ ਇਦਾਂ ਹੀ ਕਰਦੇ ਹਾਂ, ਕਿਉਂਕਿ ਫਾਰਮੂਲਾ ਜਿਹੜਾ ਇਹਦਾ ਹੈਗਾ ਉਹ ਸੇਮ ਹੈ, ਇਹੀ ਫਾਰਮੂਲਾ।
ਹੂੰ।
ਉਹਦੇ ਤੋਂ ਬਾਅਦ ਜਦੋਂ ਇਸ ਪਰਸਨ ਦਾ ਪਰਸਨਲ ਈਅਰ ਨੌਂ ਆਏਗਾ ਛੇ ਫਰਵਰੀ ਤੋਂ ਬਾਅਦ, ਤੇ ਇਹਦਾ ਉਦੋਂ ਇੰਪੈਕਟ ਆਉਣਾ ਸ਼ੁਰੂ ਹੋ ਜਾਏਗਾ।
ਅੱਛਾ।
ਇਹ ਇੱਕ ਫਾਰਮੂਲਾ ਹੈ, ਸਿੰਪਲ ਫਾਰਮੂਲਾ ਹੈ। ਤੁਸੀਂ ਸਾਰੇ ਆਪਣਾ, ਆਪਣੀ ਫੈਮਿਲੀ ਦਾ, ਆਪਣੇ ਰਿਸ਼ਤੇਦਾਰਾਂ ਦਾ ਪਰਸਨਲ ਈਅਰ ਕੱਢ ਸਕਦੇ ਹੋ ਕਿਹੜਾ ਚੱਲ ਰਿਹਾ। ਉਸ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਫੰਡਾ ਸਮਝਾਇਆ, ਉਹ ਫੰਡਾ ਹੈਗਾ ਸੀ ਜੈਨਰਿਕ, ਜਿਹੜਾ ਆਪਾਂ ਪਰਸਨਲ ਈਅਰ, ਜਿਹੜਾ ਪਰਸਨਲ ਈਅਰ ਨਹੀਂ, ਜਨਰਲ ਨੌਂ ਕੱਢਿਆ ਆਪਾਂ ਦੋ ਹਜ਼ਾਰ ਪੱਚੀ ਦਾ, ਉਹ ਇੱਕ ਅਲੱਗ ਹੋ ਗਿਆ।
ਅੱਛਾ। ਅੱਛਾ, ਪੂਰੀ ਦੁਨੀਆ ਲਈ। ਠੀਕ ਹੈ।
ਲੇਕਿਨ ਇਹ ਆ ਗਿਆ ਤੁਹਾਡਾ ਆਪਣਾ ਕਸਟਮਾਈਜ਼। ਹੁਣ ਜਿਹੜਾ ਤੁਹਾਡਾ ਕਸਟਮਾਈਜ਼ ਪਰਸਨਲ ਈਅਰ ਹੋਏਗਾ, ਉਹਦਾ ਪ੍ਰਭਾਵ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਰਹੇਗਾ।
ਠੀਕ ਹੈ।
ਜੇ ਮੈਂ ਇਹਨੂੰ ਪਰਸੈਂਟੇਜ ਵਾਈਜ਼ ਕਰਾਂ ਤੇ ਸੱਠ ਤੋਂ ਲੈ ਕੇ ਪਚੱਤਰ ਪਰਸੈਂਟ।
ਅੱਛਾ ਜੀ।
ਯੈਸ। ਜਿਹੜਾ ਜੈਨਰਿਕ ਜਿਹੜਾ ਤੁਹਾਡਾ ਪਰਸਨਲ ਈਅਰ ਹੈਗਾ, ਜਿੱਦਾਂ ਪੂਰੀ ਦੁਨੀਆ ਦਾ ਆਪਾਂ ਨੌ ਕੱਢਿਆ, ਉਹਦਾ ਜਿਹੜਾ ਪ੍ਰਭਾਵ ਹੈਗਾ ਉਹ ਪੈਂਤੀ ਪਰਸੈਂਟ ਤੋਂ ਪੱਚੀ ਪਰਸੈਂਟ ਰਹਿੰਦਾ।
ਹੂੰ।
ਅਗਰ ਤੁਹਾਡਾ ਪਰਸਨਲ ਈਅਰ ਵੀ ਨੌਂ ਹੈ, ਜਿੱਦਾਂ ਆਪਾਂ ਇਹ ਐਗਜ਼ਾਮਪਲ 'ਚ ਕੱਢਿਆ ਸੀ, ਤੇ ਜੇ ਉਹ ਪਰਸਨਲ ਦਾ ਉਹਦਾ ਆਪਣਾ ਵੀ ਨੌਂ ਹੈ, ਫਿਰ ਉਹਦੀ ਜ਼ਿੰਦਗੀ ਤੇ ਜ਼ਬਰਦਸਤ ਪ੍ਰਭਾਵ ਆਏਗਾ, ਕਿਉਂਕਿ ਯੂਨੀਵਰਸ ਦਾ ਵੀ ਉਹੀ ਆ ਗਿਆ, ਉਸ ਬੰਦੇ ਦਾ ਵੀ ਪਰਸਨਲ ਈਅਰ ਨੌਂ ਆ ਗਿਆ ਤੇ ਉਹਨੂੰ ਉਹਦਾ ਪ੍ਰਭਾਵ ਸਭ ਤੋਂ ਜ਼ਿਆਦਾ ਰਹਿੰਦਾ।
ਹੂੰ ਅੱਛਾ ਜੀ, ਠੀਕ ਹੈ।
ਇਸ ਤਰ੍ਹਾਂ ਆਪਾਂ ਸਾਰੇ ਜਨ ਆਪਣਾ ਪਰਸਨਲ ਈਅਰ ਕੱਢ ਸਕਦੇ ਹਾਂ, ਉਹਦੇ ਹਿਸਾਬ ਨਾਲ ਅਸੀਂ ਪ੍ਰੈਡਿਕਸ਼ਨਸ ਇਹਦੀਆਂ ਕਰ ਸਕਦੇ ਹਾਂ।
ਅੱਛਾ ਜੀ।
ਜੀ।
ਤੇ ਹੁਣ ਜਿਵੇਂ ਅਸੀਂ ਮੰਨ ਲਓ ਇੱਕ ਤੋਂ ਲੈ ਕੇ ਨੌ ਤੱਕ ਗਿਣਤੀ ਹੁੰਦੀ ਪੂਰੀ, ਤੇ ਉਹ ਸਾਰਿਆਂ ਦਾ ਕੱਢਣਾ ਹੋਵੇ ਕਿੱਦਾਂ ਕੱਢ ਸਕਦੇ ਆ?
ਹੂੰ
ਸਾਰੇ ਇੱਦਾਂ ਹੀ ਕੱਢ ਸਕਦੇ ਜਿਵੇਂ ਤੁਸੀਂ ਦੱਸਿਆ? ਕੋਈ ਵੀ ਲੈ ਸਕਦੇ, ਜਿਵੇਂ ਸਪੋਜ਼ ਕਰੋ ਮੇਰੀ ਬਣਦੀ ਹੈ ਸੋਲਾਂ ਤੇ ਸੋਲਾਂ ਇੱਕ ਔਰ ਦੋ ਹਜ਼ਾਰ ਪੱਚੀ, ਇੱਦਾਂ ਹੀ ਨਿਕਲ ਸਕਦਾ?
ਸਿੰਪਲ ਇਦਾਂ ਹੀ। ਹੂੰ ਹਾਂ, ਇਦਾਂ ਹੀ ਨਿਕਲਣਾ।
ਹੂੰ
ਤੁਹਾਡਾ ਜਿੱਦਾਂ ਆ ਗਿਆ ਇੱਕ ਪਲੱਸ ਛੇ, ਉਸ ਤੋਂ ਬਾਅਦ ਤੁਹਾਡਾ ਮਹੀਨਾ ਕਿਹੜਾ?
ਹੂੰ ਪਹਿਲਾ।
ਫਸਟ। ਇੱਕ ਪਲੱਸ ਛੇ ਪਲੱਸ ਇੱਕ ਪਲੱਸ ਦੋ ਪਲੱਸ ਦੋ ਪਲੱਸ ਪੰਜ।
ਹੂੰ ਹੂੰ
ਹੁਣ ਤੁਹਾਡਾ ਜਿਹੜਾ ਆ ਗਿਆ ਸਮਝੋ ਅੱਠ, ਤੁਹਾਡਾ ਪਰਸਨਲ ਈਅਰ ਜਿਹੜਾ ਹੈਗਾ ਸਤਾਰਾਂ ਆ ਗਿਆ, ਸਤਾਰਾਂ ਇੱਕ ਪਲੱਸ ਸੱਤ ਆਪਾਂ ਅੱਠ ਤੇ ਆ ਗਏ।
ਅੱਠ। ਹੂੰ ਠੀਕ ਹੈ।
ਤੁਹਾਡਾ ਜਿਹੜਾ ਪਰਸਨਲ ਈਅਰ ਅੱਠ ਜਿਹੜਾ ਹੈਗਾ ਉਹ ਸਟਾਰਟ ਹੋਏਗਾ ਤੁਹਾਡਾ ਛੇ ਫਰਵਰੀ ਤੋਂ।
ਅੱਛਾ, ਛੇ ਫਰਵਰੀ ਤੋਂ।
ਯੈਸ, ਉਸ ਤੋਂ ਪਹਿਲਾਂ ਤੁਹਾਡਾ ਜਿਹੜਾ ਹੁਣ ਸੱਤ ਚੱਲ ਰਿਹਾ।
ਠੀਕ ਹੈ।
ਹੁਣ ਸੱਤ ਦੀ ਮੈਂ ਪ੍ਰੈਡਿਕਸ਼ਨ ਦੇ ਵਿੱਚ ਆਵਾਂ ਕਿ ਤੁਸੀਂ ਆਪ ਵੀ ਸੱਤ ਹੋ ਤੇ ਤੁਹਾਡਾ ਪਰਸਨਲ ਈਅਰ ਵੀ ਸੱਤ ਸੀ ਜਿਹੜਾ ਚੱਲ ਰਿਹਾ ਸੀ, ਹੁਣ ਤੁਹਾਡਾ ਅੱਠ ਆ ਜਾਏਗਾ ਪਰਸਨਲ ਈਅਰ ਤੁਹਾਡਾ।
ਹੂੰ ਜੀ। ਹੂੰ
ਹੁਣ ਚੇਂਜ ਯੂਨੀਵਰਸ ਦਾ ਜਿਹੜਾ ਨੌਂ ਹੈ, ਹੁਣ ਤੁਹਾਨੂੰ ਲਾਈਫ ਦੇ ਵਿੱਚ ਜਿਹੜਾ ਇਸ ਸਾਲ ਦੇ ਵਿੱਚ ਅੱਠ ਦਾ ਇੰਪੈਕਟ ਜਿਹੜਾ ਪੈਂਹਠ ਪਰਸੈਂਟ ਤੋਂ ਪਝੱਤਰ ਪਰਸੈਂਟ ਰਹੇਗਾ ਤੇ ਪੈਂਤੀ ਪਰਸੈਂਟ ਤੋਂ ਪੱਚੀ ਪਰਸੈਂਟ ਤੁਹਾਡਾ ਜਨਰਲ ਨੌਂ ਦਾ ਇੰਪੈਕਟ ਰਹੇਗਾ।
ਜੀ। ਠੀਕ ਹੈ।
ਤੁਹਾਡੀ ਲਾਈਫ ਦੇ ਵਿੱਚ ਦੋਨਾਂ ਦਾ ਇੰਪੈਕਟ ਰਹੇਗਾ ਇਸ ਸਾਲ 'ਚ।
ਠੀਕ ਹੈ।
ਇਸ ਤਰ੍ਹਾਂ ਹੀ ਸੇਮ ਆਡੀਅੰਸ ਆਪਣਾ ਕੱਢ ਸਕਦੀ ਹੈ, ਆਪਣੀ ਫੈਮਿਲੀ ਦਾ ਤੁਸੀਂ ਕੱਢ ਸਕਦੇ ਹੋ ਤੇ ਤੁਸੀਂ ਉਹਦੇ ਹਿਸਾਬ ਨਾਲ ਆਪਣੀਆਂ ਕੈਲਕੂਲੇਸ਼ਨਸ ਜਿਹੜੀਆਂ ਹੈਗੀਆਂ ਪੂਰੀਆਂ ਕੰਪਲੀਟ ਕਰ ਸਕਦੇ ਹੋ।
ਹੂੰ ਹੂੰ
ਔਰ ਇਹ ਬੜਾ ਈਜ਼ੀ ਫੰਡਾ ਹੈਗਾ, ਤੁਸੀਂ ਕੋਈ ਵੀ ਜਨਰਲ ਨੂੰ ਕੱਢ ਸਕਦਾ ਜੀ।
ਤੇ ਘਰ ਬੈਠ ਕੇ ਅਗਰ ਕਿਸੇ ਨੇ ਸਿੱਖਣਾ ਹੋਵੇ, ਜਿਵੇਂ ਇਹ ਵਿਗਿਆਨ ਹੈ, ਤੁਸੀਂ ਕਿਹਾ ਕਈਆਂ ਨੂੰ ਐਸਟ੍ਰੋਲੋਜੀ ਸਿੱਖਣ ਦਾ ਬਹੁਤ ਸ਼ੌਂਕ ਹੁੰਦਾ, ਤੇ ਜੇ ਕਿਸੇ ਨੇ ਘਰ ਬਹਿ ਕੇ ਸਿੱਖਣਾ ਹੋਵੇ ਸਰ?
ਹੂੰ ਦੇਖੋ, ਇਹ ਘਰ ਬਹਿ ਕੇ ਸਿੱਖਣ ਵਾਲਾ ਫੰਡਾ ਨਹੀਂ ਹੈਗਾ। ਇਹਦੇ ਲਈ ਪ੍ਰੈਕਟੀਕਲੀ ਤੁਹਾਨੂੰ ਸਿੱਖਣਾ ਚਾਹੀਦਾ ਅਗਰ ਤੁਸੀਂ ਇਹਦੇ 'ਚ ਇੰਟਰਸਟ ਰੱਖਦੇ ਹੋ। ਤੁਸੀਂ ਮੇਰਾ YouTube channel ਹੈਗਾ, ਤੁਸੀਂ ਉਹਦੇ 'ਤੇ ਜਾ ਕੇ ਉਹ I P E S double I N G double H, ਇਹਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਔਰ ਸ਼ੇਅਰ ਵੀ ਕਰ ਦਿਓ, ਕਿਉਂਕਿ ਉਹਦੇ 'ਤੇ ਬਹੁਤ ਜ਼ਿਆਦਾ ਵੀਡੀਓਜ਼ ਪਾਈਆਂ ਹੋਈਆਂ ਔਰ ਬੜਾ ਉਹਦੇ 'ਚ ਸਿਖਾਇਆ ਗਿਆ ਬੜੀ ਡੀਪ, ਅਤੇ ਤੁਸੀਂ ਉੱਥੋਂ ਸਿੱਖ ਸਕਦੇ ਹੋ। ਅਤੇ ਉਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਅੱਗੇ ਸਿੱਖਣਾ ਤਾਂ ਕਲਾਸਿਸ ਦਾ ਮੇਰਾ ਇੱਕ ਫੰਡਾ ਹੈ, ਉਹਦੇ 'ਤੇ ਆਪ ਤੁਸੀਂ ਆ ਸਕਦੇ ਹੋ। ਪਲੱਸ ਕੰਸਲਟੇਸ਼ਨ ਵਾਸਤੇ ਤਾਂ ਅਵੇਲੇਬਲ ਹਾਂ, ਅਸੀਂ ਹਮੇਸ਼ਾ ਹੀ ਹਾਜ਼ਰ ਹਾਂ ਕਿ ਤੁਹਾਡੀ ਜਿੰਨੀ ਹੈਲਪ ਹੋ ਸਕੇ ਅਸੀਂ ਉਹ ਜ਼ਰੂਰ ਕਰਦੇ ਹਾਂ।
ਤੇ ਮਤਲਬ ਤੁਸੀਂ ਘਰ ਸਿਖਾਉਂਦੇ ਵੀ ਹੋ ਬੱਚਿਆਂ ਨੂੰ?
ਹਾਂ, ਬੱਚਿਆਂ ਨੂੰ ਸਿਖਾਉਂਦੇ ਹੋ। ਮੇਰੇ ਕੋਰਸਿਸ ਜਿਹੜੇ ਹੈਗੇ ਆ ਉਹ ਪਲਾਨ ਹੁੰਦੇ ਆ, ਉਹਦੇ 'ਚ ਤੁਸੀਂ ਕਿਸ ਬੰਦੇ ਨੇ ਕੀ ਚੀਜ਼ ਸਿੱਖਣੀ ਹੈ ਜਾਂ ਕਿਸ ਲੈਵਲ 'ਤੇ ਸਿੱਖਣਾ, ਉਹਦੇ ਅਕੋਰਡਿੰਗ ਉਹਦੇ ਕੋਰਸਿਸ ਬਣੇ ਹੋਏ ਆ, ਉਹ ਹੈਗਾ।
ਠੀਕ ਹੈ।
ਕਿਸੇ ਨੇ ਵਨ ਟੂ ਵਨ ਅਗਰ ਸਿੱਖਣਾ ਉਹ ਅਲੱਗ ਹੈ, ਅਗਰ ਕਿਸੇ ਨੇ ਬੈਚ 'ਚ ਪੜ੍ਹਨਾ ਉਹ ਅਲੱਗ ਹੈ।
ਹੂੰ
ਉਹ ਸਿਸਟਮ ਇੱਕ ਡਿਫਰੈਂਟ ਹੈਗਾ, ਉਹ ਉਹਦੇ ਹਿਸਾਬ ਨਾਲ ਤੁਸੀਂ ਪਲਾਨ ਕਰ ਸਕਦੇ ਹੋ। ਬਾਕੀ ਕੰਸਲਟੇਸ਼ਨ ਵਾਸਤੇ ਤੁਸੀਂ ਕਦੀ ਵੀ ਐਨੀ ਟਾਈਮ ਇਸ ਨੰਬਰ ਦੇ ਉੱਤੇ, ਹਾਂ ਐਨੀ ਟਾਈਮ ਵਰਡ ਗਲਤ ਨਿਕਲ ਗਿਆ, ਤੁਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ ਅਤੇ ਇਸ ਮੇਰੀ ਟੀਮ ਜਿਹੜੀ ਹੈ ਤੁਹਾਨੂੰ ਪ੍ਰੋਪਰ ਗਾਈਡ ਕਰਕੇ ਸਾਰੀਆਂ ਚੀਜ਼ਾਂ ਸਮਝਾ ਦੇਗੀ। ਜੀ
ਠੀਕ ਹੈ। ਤੇ ਹੁਣ ਜੇ ਘਰ ਬੈਠ ਕੇ ਵੀ ਤੁਸੀਂ ਇਹ ਨੰਬਰਾਂ ਵਾਲਾ ਗਿਆਨ ਸਿੱਖਣਾ ਚਾਹੁੰਦੇ ਹੋ, ਆਪਾਂ ਕਹਿ ਸਕਦੇ ਪੰਜਾਬੀ 'ਚ, ਕਿਉਂਕਿ ਇਹ ਬੜਾ ਸੋਹਣਾ ਇੱਕ ਵਧੀਆ ਜਿਹਾ ਆਪਾਂ ਕਹਿ ਸਕਦੇ ਹਾਂ ਇੱਕ, ਜਿਵੇਂ ਤੁਸੀਂ ਬੋਲੇ ਵਿਗਿਆਨ ਹੈ, ਇੱਕ ਸਾਇੰਸ ਹੈ ਪੂਰੀ।
ਜੀ, ਸਾਇੰਸ ਹੈ ਪੂਰੀ। ਹੂੰ
ਅਗਰ ਸ਼ੌਂਕ ਹੈ ਜਿਨ੍ਹਾਂ ਨੂੰ, ਉਹ ਘਰ ਬੈਠ ਕੇ ਵੀ ਨਾਲ ਦੀ ਨਾਲ ਐਪੀਸੋਡ ਦੇਖ ਕੇ ਸਿੱਖ ਸਕਦੇ ਆ। ਜੇ ਤੁਹਾਨੂੰ ਇਹ ਟੌਪਿਕ ਵਧੀਆ ਲੱਗਦਾ ਹੈ, ਕਿਉਂਕਿ ਇਹ ਦੋ ਹਜ਼ਾਰ ਪੱਚੀ ਦਾ ਪ੍ਰੈਡਿਕਸ਼ਨ ਦੱਸਿਆ ਸਰ ਨੇ ਤੇ ਨਾਲ ਦੀ ਨਾਲ ਇਨ ਜਨਰਲ ਹਰ ਕਿਸੇ ਦਾ ਪਰਸਨਲ ਵੀ ਦੱਸਿਆ, ਦੋਨੋਂ ਤਰੀਕੇ ਨਾਲ ਇਹਨਾਂ ਨੇ ਸਮਝਾਇਆ ਕਿ ਦੋ ਹਜ਼ਾਰ ਪੱਚੀ ਕਿਵੇਂ ਰਹੇਗਾ ਹਰ ਇਨਸਾਨ ਦੇ ਲਈ ਔਰ ਆਲ ਓਵਰ ਦਾ ਵਰਲਡ ਵਾਈਡ। ਠੀਕ ਹੈ ਜੀ ਸਰ, ਅਗਲੀ ਅਗਲੇ ਟੌਪਿਕ ਤੇ ਜੇ ਵਿਊਅਰਸ ਦਾ ਪਿਆਰ ਮਿਲਿਆ ਤੇ ਅਗਲੇ ਕੋਈ ਹੋਰ ਟੌਪਿਕ ਰੋਚਕ ਜਿਹਾ ਲੈ ਕੇ ਆਵਾਂਗੇ, ਵਧੀਆ ਇੰਟਰਸਟਿੰਗ, ਜਿਹਦੇ ਨਾਲ ਥੋੜਾ ਵਿਊਅਰਸ ਹੋਰ ਕਨੈਕਟ ਰਹਿਣ ਸਾਡੇ।
ਬਿਲਕੁਲ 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 ਹੰਡਰਡ ਪਰਸੈਂਟ। ਜਿਸ ਤਰ੍ਹਾਂ ਜਿਸ ਤਰ੍ਹਾਂ ਅਗਰ ਤੁਹਾਡਾ ਪਿਆਰ ਮਿਲਦਾ ਹੈ ਉਹਦੇ 'ਤੇ ਔਰ ਕਿਹੜੇ ਕਿਹੜੇ ਟੋਪਿਕ ਦੇ ਉੱਤੇ ਤੁਸੀਂ ਸਾਨੂੰ ਲਿਖ ਕੇ ਭੇਜੋ, ਆਪਣੇ ਕਮੈਂਟਸ ਦਿਓ, ਉਸ ਟੋਪਿਕ ਦੇ ਉੱਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਸ ਟੋਪਿਕ ਦੇ ਉੱਤੇ ਤੁਹਾਨੂੰ ਲੈ ਕੇ ਆਈਏ।
ਹੂੰ
ਤੁਹਾਨੂੰ ਹੈਲਥ ਨਾਲ, ਵੈਲਥ ਨਾਲ, ਰਿਲੇਸ਼ਨ, ਨੇਮ, ਫੇਮ, ਕੋਈ ਵੀ ਅਗਰ ਦਿੱਕਤ ਹੈ, ਉਹਦੇ ਅਕੋਰਡਿੰਗ ਨਮਰੋਲੋਜੀ ਤੁਹਾਡੀ ਕੀ ਹੈਲਪ ਕਰ ਸਕਦੀ ਹੈ, ਉਸ ਟੋਪਿਕ ਦੇ ਉੱਤੇ ਅਸੀਂ ਜ਼ਰੂਰ ਆਵਾਂਗੇ।
ਹੂੰ ਸੋ ਜੇ ਤੁਹਾਨੂੰ ਇਹ ਐਪੀਸੋਡ ਵਧੀਆ ਲੱਗਿਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆਉਣਾ ਚਾਹੁੰਦੇ ਹੋ, ਆਪਣਾ ਮੋਬਾਈਲ ਨੰਬਰ, ਨਾਮ ਨਾਮ ਚੇਂਜ ਕਰਨਾ ਚਾਹੁੰਦੇ ਹੋ ਜਾਂ ਆਪਣੀ ਗੱਡੀ ਨੰਬਰ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਤੁਹਾਨੂੰ ਕਰੈਕਸ਼ਨ ਚਾਹੀਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਸਰ ਨਾਲ ਕੰਸਲਟ ਕਰ ਸਕਦੇ ਹੋ। ਨੀਚੇ ਇਹਨਾਂ ਦੇ ਨੰਬਰ ਦਿੱਤੇ ਹੋਏ ਨੇ ਜਾਂ ਇਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਵੀ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ। ਸੋ ਇੱਦਾਂ ਦੇ ਹੋਰ ਐਪੀਸੋਡ ਦੇਖਣ ਲਈ ਬਣੇ ਰਹੋ city home news ਨਾਲ। ਅਗਲੀ ਵਾਰ ਫਿਰ ਮਿਲਾਂਗੇ, ਇੱਦਾਂ ਹੀ ਬਣੇ ਰਹੋ। ਧੰਨਵਾਦ।